ਦੋਸਤੋ, ਜਿਵੇਂ ਕੱਲ ਆਪਾਂ ਤੁਹਾਡੇ ਨਾਲ ਸਿੰਜੈਂਟਾ ਦੀ ਇਨਸੀਪੀਓ ਦਾ ਤਜਰਬਾ ਸ਼ੇਅਰ ਕੀਤਾ ਸੀ, 1885 ਦੇ ਵਿੱਚ ਗੋਭ ਦੀ ਸੁੰਡੀ ਤੋਂ ਆਪਾਂ ਜਿਹੜੀ ਸਪਰੇਅ ਕੀਤੀ ਸੀ ਵੀ ਉਹਦਾ ਕਿਵੇਂ ਰਿਜ਼ਲਟ ਰਿਹਾ, ਤੇ ਸੇਮ ਡੇ ਹੀ ਆਪਾਂ ਪੀਆਰ 126 ਦੇ ਵਿੱਚ ਵੀ ਸਪਰੇਅ ਕੀਤੀ ਸੀ। ਪੀਆਰ 126 ਨੂੰ ਵੀ 1885 ਦੀ ਤਰ੍ਹਾਂ ਗੋਭ ਦੀ ਸੁੰਡੀ ਜ਼ਿਆਦਾ ਆਉਂਦੀ ਹੈ ਤੇ ਇੱਕ ਫਾਲਸ ਸਮੱਟ, ਜਿਹਨੂੰ ਹਲਦੀ ਰੋਗ ਕਹਿੰਦੇ ਆ, ਡੋਡੀ ਰੋਗ ਕਹਿੰਦੇ ਆ, ਉਹ ਵੀ ਬਹੁਤ ਜ਼ਿਆਦਾ ਆਉਂਦਾ। ਲਗਭਗ ਦੋਨੋਂ ਸਪਰੇਆਂ ਕਰਿਆਂ ਨੂੰ ਅੱਜ 8 ਦਿਨ ਹੋ ਚੁੱਕੇ ਨੇ। ਤੇ ਜਿਹੜਾ ਪੀਆਰ 126 ਸੀ, ਉਸ ਦੇ ਵਿੱਚ ਆਪਾਂ ਬਾਇਰ ਦੀ ਵਿਆਗੋ, ਜਿਹਦਾ ਟੈਕਨੀਕਲ ਨੇਮ ਟੈਟਰਾਨੀਲੀਪ੍ਰੋਲ ਹੈ, ਉਹ ਵਾਲੀ ਕੀਤੀ ਸੀ ਤੇ ਨਾਲ ਆਪਾਂ ਫਾਲਸ ਸਮੱਟ ਤੋਂ ਕਲੋਰੋਥਾਨਿਲ 75% WP, ਜਿਹਨੂੰ ਜਟਾਯੂ ਦੇ ਨਾਮ ਨਾਲ ਜਾਣਦੇ ਆ ਕਿਸਾਨ ਭਰਾ, ਉਹ ਕੀਤਾ ਸੀ। ਉਦੋਂ ਨਸਾਰਾ ਲੈਣਾ ਬਿਲਕੁਲ ਸ਼ੁਰੂ ਕੀਤਾ ਸੀਗਾ, ਗੋਭੇ ਤੇ ਸੀ ਝੋਨਾ, ਇੱਕ ਅੱਧਾ ਪਰਸੈਂਟ ਕੁਛ ਕਿੱਲਿਆਂ ਦੇ ਵਿੱਚ ਨਸਾਰਾ ਲਿਆ ਸੀ। ਤਾਂ ਉਸ ਟਾਈਮ ਆਪਾਂ ਇਹ ਵਾਲੀ ਸਪਰੇਅ ਵਿਆਗੋ ਤੇ ਜਟਾਯੂ ਤੇ ਨਾਲ ਤੇਲੇ ਤੋਂ ਓਸ਼ੀਨ ਕੀਤੀ ਸੀ। ਉਸ ਦਾ ਰਿਜ਼ਲਟ ਬਹੁਤ ਸ਼ਾਨਦਾਰ ਰਿਹਾ। ਫਿਲਹਾਲ ਆਪਣੇ ਪੀਆਰ 126 ਦੇ ਵਿੱਚ ਇੱਕ ਵੀ ਮੁੰਜਰ ਸੁੱਕੀ ਨਹੀਂ ਨਿਕਲੀ, ਕਿਸੇ ਨੂੰ ਵੀ ਸਿੰਗਲ ਮੁੰਜਰ ਨੂੰ ਵੀ ਗੋਭ ਦੀ ਸੁੰਡੀ ਦੀ ਸ਼ਿਕਾਇਤ ਨਹੀਂ ਆਈ, ਜੋ ਕਿ ਪਿਛਲੇ ਸਾਲਾਂ ਦੇ ਵਿੱਚ ਕੁਛ ਆ ਜਾਂਦੀ ਹੈ। ਇਸ ਸਾਲ ਕੋਈ ਗੋਭ ਵਾਲੀ ਸੁੰਡੀ ਦਾ ਹਮਲਾ ਵੀ ਜ਼ਿਆਦਾ ਹੈ, ਪਰ ਇਸ ਸਪਰੇਅ ਦਾ ਰਿਜ਼ਲਟ ਵਧੀਆ ਰਿਹਾ। ਮੈਂ ਕੋਈ ਕੰਪਨੀ ਦੀ ਐਡ ਨਹੀਂ ਕਰ ਰਿਹਾ। ਮੈਂ ਇੱਕ ਕੁਛ ਮੁੱਛਲ ਤੇ ਇੱਕ ਅਲੱਗ ਸਪਰੇਅ ਕੀਤੀ ਸੀ, ਉਸ ਦਾ ਵੀ ਤਜਰਬਾ ਕਿਸਾਨ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਾਇਰ ਦੀ ਸਪਰੇਅ ਦਾ ਵੀ ਕਹਿੰਦੇ ਆ ਲਗਭਗ, ਜੋ ਬਾਇਰ ਦੀ ਵਿਆਗੋ ਹੈ, ਇਸ ਸਪਰੇਅ ਦਾ ਲਗਭਗ 1 ਮਹੀਨਾ ਅਸਰ ਜ਼ਰੂਰ ਰਹਿੰਦਾ, 1 ਮਹੀਨਾ ਸੁੰਡੀ ਖੇਤ ਦੇ ਵਿੱਚ ਨਹੀਂ ਆਉਣ ਦਿੰਦੀ। ਲਗਭਗ 8 ਦਿਨ ਹੋ ਚੁੱਕੇ ਨੇ। ਹੁਣ ਆਪਾਂ ਇਸ ਦਾ ਤੁਹਾਡੇ ਨਾਲ ਅਗਲਾ ਤਜਰਬਾ ਇਹ ਸ਼ੇਅਰ ਕਰਾਂਗੇ ਵੀ ਇਹ ਸਪਰੇਅ ਦਾ ਅਸਰ ਕਿੰਨੇ ਦਿਨ ਰਹਿੰਦਾ, 1 ਮਹੀਨਾ ਦੇ ਰਹਿੰਦਾ ਜਾਂ 25 ਦਿਨ ਰਹਿੰਦਾ ਜਾਂ ਘੱਟ ਜਾਂ ਵੱਧ, ਜਾਂ ਆਉਣ ਵਾਲੇ 5-7 ਦਿਨਾਂ ਦੇ ਵਿੱਚ ਜੇ ਸੁੰਡੀ ਆਉਂਦੀ ਆ, ਉਹ ਵੀ ਆਪਾਂ ਤੁਹਾਡੇ ਨਾਲ ਤਜਰਬਾ ਜ਼ਰੂਰ ਸ਼ੇਅਰ ਕਰਾਂਗੇ। ਆਪਾਂ ਨਿਸਾਰੇ ਤੋਂ ਪਹਿਲਾਂ ਜਟਾਯੂ ਨਾਂ ਦਾ ਪਾਊਡਰ ਇਹਦੇ ਤੇ ਕਰਿਆ ਸੀ ਸਪਰੇਅ ਪੀਆਰ 126 ਤੇ, ਉਸ ਨਾਲ ਡੋਡੀ ਰੋਗ ਬਿਲਕੁਲ ਨਹੀਂ ਆਇਆ। ਇੱਕ ਸਿੰਗਲ ਮੁੰਜਰ ਦੇ ਵਿੱਚ ਵੀ ਕੋਈ ਡੋਡੀ ਰੋਗ ਨਹੀਂ ਹੈ। ਜਿਵੇਂ ਆਪਾਂ ਕਿਸਾਨ ਭਰਾਵਾਂ ਨੂੰ ਦੱਸਿਆ ਸੀ ਵੀ ਇਸ ਦਾ ਰੋਕਥਾਮ ਆਪਾਂ ਨਿਸਾਰੇ ਤੋਂ ਪਹਿਲਾਂ ਜਦੋਂ ਗੋਭ ਦੇ ਵਿੱਚ ਹੁੰਦਾ ਝੋਨਾ ਉਦੋਂ ਕਰ ਸਕਦੇ ਹਾਂ, ਬਾਅਦ ਦੇ ਵਿੱਚ ਇਸ ਦਾ ਕੋਈ ਵੀ ਹੱਲ ਨਹੀਂ। ਇਸ ਟਾਈਮ ਉਹ ਨਿਸਾਰਾ ਲੈ ਰਿਹਾ, ਫਲਾਵਰਿੰਗ ਸਟੇਜ ਤੇ ਹੈ ਪੀਆਰ 126 ਤੇ ਇੰਚ 2 ਇੰਚ ਆਪਾਂ ਪਾਣੀ ਭਰਿਆ ਹੋਇਆ। ਤੇ ਨਾਲ ਤੁਹਾਨੂੰ ਆਪਾਂ ਦੱਸਿਆ ਸੀ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਰਿਹਾ, ਹੁਣ 33-34 ਡਿਗਰੀ ਟੈਂਪਰੇਚਰ ਚੱਲ ਰਿਹਾ ਤੇ ਆਉਣ ਵਾਲੇ 5-7 ਦਿਨਾਂ ਦੇ ਵਿੱਚ 35-36 ਡਿਗਰੀ ਟੈਂਪਰੇਚਰ ਹੋਏਗਾ, ਜੋ ਕਿ ਥੋੜਾ ਝੋਨਿਆਂ ਦੇ ਲਈ ਹਾਨੀਕਾਰਕ ਹੋ ਸਕਦਾ ਹੈ ਟੈਂਪਰੇਚਰ ਦਾ ਜ਼ਿਆਦਾ ਵਧਣਾ। ਸੋ ਕਿਸਾਨ ਭਰਾਓ, ਜਿਹੜੇ ਝੋਨੇ ਫਲਾਵਰਿੰਗ ਸਟੇਜ ਤੇ ਨੇ, ਨਿਸਾਰਾ ਲੈ ਰਹੇ ਨੇ, ਉਹਨਾਂ ਦੇ ਵਿੱਚ ਪਾਣੀ ਦਾ ਸੋਕਾ ਬਿਲਕੁਲ ਨਾ ਲੱਗਣ ਦਿਓ, ਇੰਚ 2 ਇੰਚ ਪਾਣੀ ਜ਼ਰੂਰ ਭਰ ਕੇ ਰੱਖੋ। ਠੀਕ ਹੈ ਦੋਸਤੋ, ਇੱਕ ਤੀਸਰੀ ਸਪਰੇਅ।